ਤੇ ਜਦੋਂ ਉਹ ਚੇਅਰਮੈਨ ਬਣ ਗਿਆ, ਉਸ ਤੋਂ ਬਾਅਦ ਸਾਨੂੰ ਲੋਕੀ ਮਾੜਾ ਗਿਣਨ ਲੱਗ ਗਏ ਤੇ ਫਿਰ ਸਾਨੂੰ ਸ਼ਰਮਿੰਦਗੀ ਹੋਣ ਲੱਗੀ। ਫਿਰ ਅਸੀਂ ਉਸ ਯੂਨੀਅਨ ਚੋਂ ਸੰਨਿਆਸ ਲੈ ਲਿਆ।
ਕਿਉਂ ਮਾੜਾ ਕਿਹਾ?
ਉਹ ਕਹਿੰਦੇ ਵੀ ਇਹ ਸਰਕਾਰ ਨੇ ਹੁਣ ਮੁੱਲ ਖਰੀਦ ਲਿਆ, ਇਹਨੂੰ ਚੇਅਰਮੈਨੀ ਦੇਤੀ ਆ ਤੇ ਉਹ ਮਤਲਬ ਐਸ਼ ਪ੍ਰਸਤੀ ਦੇ ਵਿੱਚ ਨੇ।
ਜਿਵੇਂ ਤੁਸੀਂ ਕੈਮਰੇ ਦੇ ਪਿੱਛੇ ਦੱਸਿਆ ਵੀ ਕਈ ਯੂਨੀਅਨਾਂ ਹੁੰਦੀਆਂ ਨੇ ਵੀ ਉਹਨਾਂ ਨੇ ਘਪਲੇ ਕੀਤੇ ਆ, ਸਾਡੇ ਕੋਲ ਅੱਜ ਵੀ ਰਿਕਾਰਡ ਆ। ਤਾਂ ਕੀ ਯੂਨੀਅਨਾਂ ਵੀ ਘਪਲੇਬਾਜ਼ੀ ਕਰਦੀਆਂ ਨੇ?
ਦੇਖੋ ਜੀ, ਆਮ ਤਾਂ ਹੁਣ ਗੱਲ ਸੁਣਨ ਚ ਆਉਂਦੀ ਆ ਵੀ ਇਹ ਜਥੇਬੰਦੀਆਂ ਬਿਜ਼ਨਸ ਦੇ ਤੌਰ ਤੇ ਬਣ ਜਾਂਦੀਆਂ।
ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਨਹੀਂ ਵੀ ਅਸੀਂ ਤਾਂ ਆਪ ਧਰਨਿਆਂ ਤੋਂ ਉੱਠੇ ਆ ਤੇ ਧਰਨਿਆਂ ਦੇ ਵਿੱਚ ਹੁਣ ਨਹੀਂ ਧਰਨੇ ਲੱਗਣਗੇ, ਤਾਂ ਫਿਰ ਉਹੀ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਧੱਕਾ ਹੋ ਰਿਹਾ।
ਕਿਸਾਨ ਬਦਲਾਅ ਚਾਹੁੰਦੇ ਸੀਗੇ, ਕਿਸਾਨਾਂ ਨੇ ਆਪ ਨੂੰ ਚੁਣਿਆ ਵੀ ਚਲੋ ਇਹਨਾਂ ਦੇ ਐਮਐਲਏ 92 ਬਣ ਗਏ, ਸੁੱਤੇ ਪਏ ਬਣ ਗਏ। ਕਿਸੇ ਨੇ ਇਹ ਨਹੀਂ ਵੇਖਿਆ ਬੰਦਾ ਵੀ ਉਹਦੀ ਬੈਕਗ੍ਰਾਉਂਡ ਕੀ ਆ, ਉਹ ਕੀ ਨਹੀਂ ਹੈ। ਅਗਲੇ ਆਪਾਂ ਇਹੀ ਦੇਖਿਆ ਵੀ ਭਗਵੰਤ ਮਾਨ ਦਾ ਯਾਰ ਆਪਾਂ ਮੁੱਖ ਮੰਤਰੀ ਚਾਹੀਦਾ, ਪਰ ਉਹ ਹੋਈ ਕਿਸਾਨਾਂ ਨਾਲ ਮਾੜੀ, ਜਿਹੜਾ ਸਾਡਾ ਸਾਰਾ ਤਹਿਸ ਨਹਿਸ ਕਰਕੇ, ਜੇ ਮੈਂ ਕਹਾਂ ਤੇ ਸਾਡਾ ਮੈਨੂੰ ਪਤਾ ਵੀ ਕਰੋੜਾਂ ਤੋਂ ਵੀ ਵੱਧ ਨੁਕਸਾਨ ਹੋ ਗਿਆ ਇਸ ਸਰਕਾਰ ਨੇ ਕੀਤਾ। ਜਿੱਥੇ ਪੁਲਿਸ ਨੇ ਸ਼ਰੇਆਮ ਫੜ ਕੇ ਗੁੰਡਾਗਰਦੀ ਕੀਤੀ, ਸਾਡਾ ਜਿਹੜਾ ਸਮਾਨ ਸੀ ਉਹ ਆਮ ਲੋਕ ਚੁੱਕ ਕੇ ਲੈ ਗਏ ਘਰਾਂ ਨੂੰ, ਸਾਡੇ ਸਿਲੰਡਰ ਲੈ ਗਏ, ਫਰਿੱਜਾਂ ਲੈ ਗਏ, ਕੂਲਰ ਲੈ ਗਏ, ਪੱਖੇ ਲੈ ਗਏ, ਬਿਸਤਰੇ ਲੈ ਗਏ। ਉੱਥੇ ਮੈਂ ਸਮਝਦਾ ਵੀ ਆਮ ਆਦਮੀ ਦਾ ਚਿਹਰਾ ਜਿਹੜਾ ਨੰਗਾ ਹੋ ਗਿਆ ਵੀ ਇਹ ਵੀ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਤੇ ਮੁੱਖ ਮੰਤਰੀ ਮੋਦੀ ਦੀ ਸਰਕਾਰ ਹੀ ਸਮਝੀ ਅਸੀਂ। ਅਸੀਂ ਕੋਈ ਇਹਦਾ ਅੰਤਰ ਨਹੀਂ ਸਮਝਦੇ ਮੋਦੀ ਦਾ ਤੇ ਭਗਵੰਤ ਮਾਨ ਦਾ। ਮੈਂ ਸਮਝਦਾ ਸਾਨੂੰ ਕੋਈ ਅੰਤਰ ਨਹੀਂ ਲੱਗਦਾ, ਇਹ ਇੱਕ ਨੇ।
ਕੀ ਲੱਗਦਾ ਕਿ ਜਿਹੜੇ ਪੁਲਿਸ ਨਾ ਲੋਕਾਂ ਦੇ ਘਰ ਢਾਹ ਰਹੀ ਹੈ ਨਸ਼ੇ ਨੂੰ ਲੈ ਕੇ, ਪਰ ਦੂਸਰੇ ਪਾਸੇ ਵੇਖੀਏ ਤਾਂ ਜਿਹੜੇ ਵੱਡੇ ਵੱਡੇ ਮਗਰਮੱਛ ਆ ਜਾਂ ਸਰਕਾਰਾਂ ਦੇ ਨੁਮਾਇੰਦੇ ਵਿੱਚ ਰਲੇ ਹੋਏ ਨੇ ਜਾਂ ਪੁਲਿਸ ਪ੍ਰਸ਼ਾਸਨ ਰਲੀ ਹੋਈ ਆ, ਤੁਸੀਂ ਦੇਖਦੇ ਹੋ ਵੱਖ-ਵੱਖ ਜਿਹੜੇ ਪੁਲਿਸ ਮੁਲਾਜ਼ਮ ਆ, ਕੋਈ ਚਿੱਟੇ ਦੇ ਵਿੱਚ ਫੜਿਆ ਗਿਆ, ਕੋਈ ਕਾਹੇ ਦੇ ਵਿੱਚ ਫੜਿਆ ਗਿਆ, ਕੀ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਹੁੰਦਾ?
ਦੇਖੋ ਜੀ, ਆਹ ਤੁਸੀਂ ਵੇਖ ਰਹੇ ਹੋ, ਇੱਕ ਤਾਂ ਕੁੜੀ ਜਿਹੜੀ ਉਹ ਚਿੱਟਾ ਵੇਚਦੀ ਫੜੀ ਗਈ ਸ਼ਰੇਆਮ ਥਾਰ ਵਾਲੀ। ਦੂਜੇ ਨੰਬਰ ਤੇ ਅੱਜ ਅੰਮ੍ਰਿਤਸਰੋਂ ਇਹਨਾਂ ਨੇ ਇੱਕ ਹੋਰ ਜਿਹੜਾ ਮਤਲਬ ਇੰਟੈਲੀਜੈਂਸੀ ਦਾ ਇੰਸਪੈਕਟਰ ਸੀ, ਉਹਦੇ ਕੋਲ ਕਿਲੋ ਹੈਰੋਇਨ ਫੜੀ ਆ। ਮੈਂ ਸਮਝਦਾ ਜਿਹੜਾ ਮੁੱਢ ਚੱਲਦਾ ਪੁਲਿਸ ਤੋਂ ਹੀ ਚੱਲਦਾ। ਜਿਹੜੇ ਵੱਡੇ ਨਸ਼ੇ ਵਾਲੇ ਨੇ, ਉਹਨਾਂ ਉਹ ਆਪਦੀਆਂ ਕੋਠੀਆਂ 'ਚ ਮੌਜਾਂ ਕਰੀ ਜਾਂਦੇ ਨੇ, ਨਿੱਕੀਆਂ ਨਿੱਕੀਆਂ ਵਿਚਾਰਿਆਂ ਤੇ ਬੁਲਡੋਜ਼ਰ ਚਲਾਈ ਜਾਏ, ਤੋੜਾ ਤੋੜਾ ਵੇਚਦੇ। ਕੌਮ ਦਾ ਬਹੁਤ ਮਾੜਾ ਹਾਲ ਕੀਤਾ, ਘਰਾਂ ਦੇ ਘਰ ਜਿਹੜੇ ਸਾਡੇ ਨਸ਼ੇ ਨੇ ਖਤਮ ਕੀਤੇ ਆ। ਇਹ ਹੋਇਆ ਕਿ ਨਹੀਂ? ਸਰਕਾਰਾਂ ਦੀ ਜਿਹੜੀ ਇਹਦੇ ਵਿੱਚ ਮਿਲੀ ਭੁਗਤ ਨਾਲ।
ਜਿਹੜੇ ਯੂਨੀਅਨ ਵਾਲੇ ਆ, ਜੇ ਪੱਤਰਕਾਰਾਂ ਤੇ ਹੀ ਪਰਚੇ ਕਰਾਉਣ ਲੱਗ ਪਏ, ਜਿਹੜੇ ਆਵਾਜ਼ ਉਠਾਉਂਦੇ ਯੂਨੀਅਨਾਂ ਨੂੰ ਉੱਪਰ ਤੱਕ, ਜਿਹੜੀ ਯੂਨੀਅਨ ਦੀ ਆਵਾਜ਼ ਆ ਉਹ ਉੱਪਰ ਤੱਕ ਪਹੁੰਚਾਉਂਦੇ ਆ, ਆਪਣਾ ਆਪ ਜਾਨ ਜੱਖਾਂ ਦੇ ਵਿੱਚ ਪਾ ਕੇ, ਕੀ ਲੱਗਦਾ ਵੀ ਤੁਹਾਨੂੰ ਇਹੋ ਜਿਹੀ ਯੂਨੀਅਨ ਵਾਲਿਆਂ ਦਾ?
ਜੇ ਮੈਂ ਗੱਲ ਕਰਾਂ ਉਹ ਜਿਹੜੇ ਪਰਚੇ ਕਰਾਉਣ ਵਾਲੇ ਨੇ, ਮੈਂ ਸਮਝਦਾ ਉਹ ਘਟੀਆ ਕਿਸਮ ਦੇ ਮਨੁੱਖ ਨੇ, ਮੈਂ ਉਹਨਾਂ ਨੂੰ ਮਨੁੱਖ ਹੀ ਨਹੀਂ ਸਮਝਦਾ।
ਪਰਚਾ ਕਰਾਉਂਦੇ ਕਿਉਂ?
ਉਹ ਦੇਖੋ ਜੀ, ਪਰਚਾ ਕਰਾਉਣ ਦਾ ਕੋਈ ਕਾਰਨ ਨਹੀਂ ਹੈ ਵੀ ਸਾਡੀ ਆਹ ਖਬਰ ਲਾਤੀ, ਆਹ ਦਬਾਅ ਨਾਲ। ਮੈਂ ਸਮਝਦਾ ਵੀ ਪ੍ਰਸ਼ਾਸਨ ਦੀ ਵੀ ਇੱਥੇ ਬਹੁਤ ਵੱਡੀ ਢਿੱਲ ਆ। ਜੇ ਮੈਂ ਗੱਲ ਕਰਾਂ ਸਰਕਾਰਾਂ ਦੀ, ਸਰਕਾਰ ਨੇ ਹਲੇ ਤਾਈਂ ਸਾਡੇ ਪਿੰਡ ਕੋਈ ਸਰਕਾਰੀ ਇਮਾਰਤ ਬਣਾਈ ਨਹੀਂ ਸਕੂਲਾਂ ਦੀ।
ਪਰ ਮੈਂ ਇਹ ਗੱਲ ਕਰਨਾ ਵੀ ਜਥੇਬੰਦੀਆਂ ਕਿਉਂ ਚੁੱਪ ਨੇ?
ਓਏ ਅਸੀਂ ਬਾਈ ਬੜਾ ਰੌਲਾ ਪਾਉਂਦੇ ਆ।
ਕਿਸਾਨ ਯੂਨੀਅਨਾਂ ਕਿਉਂ ਚੁੱਪ ਨੇ? ਮੇਰਾ ਮਤਲਬ ਕਹਿਣ ਦਾ ਸੀ ਵੀ ਕਿਤਾਬਾਂ ਇੰਨੀਆਂ ਮਹਿੰਗੀਆਂ ਨੇ, ਹੈ ਤਾਂ ਕਿਸਾਨਾਂ ਦੇ ਪੜ੍ਹਦੇ, ਮਜ਼ਦੂਰਾਂ ਦੇ ਘੱਟ ਪੜ੍ਹਦੇ ਨੇ, ਉਹ ਤਾਂ ਵਿਚਾਰੇ ਸਰਕਾਰੀ ਸਕੂਲਾਂ 'ਚ ਜਾਂਦੇ ਨੇ, ਪਰ ਜਥੇਬੰਦੀਆਂ ਕਿਉਂ ਚੁੱਪ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅੱਜ ਅਸੀਂ ਕੁਝ ਮੁੱਦਿਆਂ ਤੇ ਗੱਲ ਕਰਾਂਗੇ। ਸਾਡੇ ਨਾਲ ਉਹ ਮਹਾਨ ਸ਼ਖਸੀਅਤ ਜਿਹੜੀ ਲੋਕਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੀ ਹੈ, ਗਰੀਬ ਹੋਣ ਭਲਾਂ ਦੀ ਅਮੀਰ। ਸਾਡੇ ਨਾਲ ਵਿਸ਼ੇਸ਼ ਤੌਰ ਤੇ ਅਸੀਂ ਅੱਜ ਕੱਲ੍ਹ ਕੁਝ ਮੁੱਦਿਆਂ ਤੇ ਗੱਲ ਕਰਾਂਗੇ। ਸਾਡੇ ਨਾਲ ਸੁਖਜਿੰਦਰ ਸਿੰਘ ਜੀ ਖੋਸਾ, ਭਾਰਤੀ ਕਿਸਾਨ ਯੂਨੀਅਨ ਖੋਸਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਹੋਰ ਖੋਸਾ ਸਾਹਿਬ, ਹੋਰ ਠੀਕ ਠਾਕ ਹੋ?
ਪੂਰੇ ਵਧੀਆ ਜੀ।
ਖੋਸਾ ਸਾਹਿਬ, ਕੁਝ ਗੱਲਾਂ ਕਰੀਏ। ਜੇ ਤੁਸੀਂ ਯੂਨੀਅਨ ਦੇ ਵਿੱਚ ਪਹਿਲੀ ਵਾਰ ਆਏ ਸੀ ਤਾਂ ਸਭ ਤੋਂ ਪਹਿਲਾਂ ਕਿਹੜੀ ਯੂਨੀਅਨ ਸੀ?
ਦੇਖੋ ਜੀ, ਮੈਂ ਜਦੋਂ 86 ਚ BA ਕੀਤੀ ਆ ਡੀਐਮ ਕਾਲਜ ਤੋਂ, ਉਸ ਤੋਂ ਬਾਅਦ ਨੌਕਰੀ ਦੀ ਟਰਾਈ ਵੀ ਮਾਰੀ ਆ।
ਜੀ
ਮੈਂ ਪੁਲਿਸ ਦੇ ਵਿੱਚ ਵੀ ਭਰਤੀ ਹੋ ਗਿਆ ਸੀ, ਮੈਂ ਸਿਲੈਕਸ਼ਨ ਹੋ ਗਈ ਸੀਗੀ ਤੇ ਪਰ ਉਦੋਂ ਹਾਲਾਤ ਐਸੇ ਬਣ ਗਏ ਸੀਗੇ ਵੀ ਦੋ ਕੁ ਜਿਵੇਂ ਠੀਕਰੀਵਾਲ ਤੇ ਬਖਤਗੜ੍ਹ ਪੁਲਿਸਾਂ ਦੇ ਪਰਿਵਾਰ ਮਾਰੇ ਗਏ ਤੇ ਉੱਥੋਂ ਫਿਰ ਸਾਡਾ ਯਾਨੀ ਮਤਲਬ ਅਸੀਂ ਗਏ ਨਹੀਂ ਭਰਤੀ ਹੋਣ, ਘਰ ਦੇ ਕਹਿੰਦੇ ਨਹੀਂ ਜਾਣਾ। ਉਸ ਤੋਂ ਬਾਅਦ ਮੈਂ 88 ਦੇ ਵਿੱਚ ਲੱਖੋਵਾਲ ਯੂਨੀਅਨ ਜੁਆਇਨ ਕੀਤੀ ਸੀ, ਜਿੱਥੇ ਮੈਂ 2017 ਤੱਕ ਕੰਮ ਕੀਤਾ ਲੱਖੋਵਾਲ ਜਥੇਬੰਦੀ।
ਜੀ
ਤੇ ਜਦੋਂ ਉਹ ਚੇਅਰਮੈਨ ਬਣ ਗਿਆ, ਉਸ ਤੋਂ ਬਾਅਦ ਸਾਨੂੰ ਲੋਕੀ ਮਾੜਾ ਗਿਣਨ ਲੱਗ ਗਏ ਤੇ ਫਿਰ ਸਾਨੂੰ ਸ਼ਰਮਿੰਦਗੀ ਹੋਣ ਲੱਗੀ। ਫਿਰ ਅਸੀਂ ਉਸ ਯੂਨੀਅਨ ਚੋਂ ਸੰਨਿਆਸ ਲੈ ਗਏ।
ਕਿਉਂ ਮਾੜਾ ਕਹਿੰਦੇ?
ਉਹ ਕਹਿੰਦੇ ਵੀ ਇਹ ਸਰਕਾਰ ਨੇ ਹੁਣ ਮੁੱਲ ਖਰੀਦ ਲਿਆ, ਇਹਨੂੰ ਚੇਅਰਮੈਨੀ ਦੇਤੀ ਆ ਤੇ ਉਹ ਮਤਲਬ ਐਸ਼ ਪ੍ਰਸਤੀ ਦੇ ਵਿੱਚ ਨੇ ਤੇ ਉਹ ਆਪਦਾ ਹੀ ਮਤਲਬ ਵੇਂਹਦੇ ਨੇ, ਲੋਕਾਂ ਦਾ ਵੇਂਹਦੇ ਨਹੀਂ ਕੰਮਕਾਰਾਂ ਦਾ, ਤੇ ਕੋਈ ਲੜਾਈ ਨਹੀਂ ਲੜਦੇ ਅਸੀਂ, ਕੋਈ ਨਾ ਕੋਈ ਧਰਨਾ ਨਾ ਕੋਈ ਮੁਜ਼ਾਹਰਾ। ਜਿੱਥੇ ਕਿਸਾਨੀ ਕੰਮ ਸੀ ਸਾਰਾ ਠੱਪ ਹੋ ਗਿਆ ਉਹ। ਇਸ ਕਰਕੇ ਫਿਰ ਸਾਨੂੰ ਮੁੜ ਕੇ ਆਪਦੀ ਬਣਾਉਣੀ ਪਈ ਜਥੇਬੰਦੀ।
ਜਿਹੜੀ ਤੁਹਾਡੀ ਯੂਨੀਅਨ ਆ ਕੁਝ ਮੁੱਦਿਆਂ ਨੂੰ ਲੈ ਕੇ ਤੁਰਦੀ ਆ, ਜਿਵੇਂ ਤੁਸੀਂ ਕੈਮਰੇ ਦੇ ਪਿੱਛੇ ਦੱਸਿਆ ਵੀ ਕਈ ਯੂਨੀਅਨਾਂ ਹੁੰਦੀਆਂ ਨੇ ਵੀ ਉਹਨਾਂ ਨੇ ਘਪਲੇ ਕੀਤੇ ਆ, ਸਾਡੇ ਕੋਲੇ ਅੱਜ ਵੀ ਰਿਕਾਰਡ ਆ, ਤਾਂ ਕੀ ਯੂਨੀਅਨਾਂ ਵੀ ਘਪਲੇਬਾਜ਼ੀ ਕਰਦੀਆਂ ਨੇ? ਤੁਸੀਂ ਬਾਰਡਰ ਤੇ ਗਏ ਸੀ ਪਹਿਲਾਂ
ਦੇਖੋ ਜੀ, ਆਮ ਤਾਂ ਹੁਣ ਗੱਲ ਸੁਣਨ ਚ ਆਉਂਦੀ ਆ ਵੀ ਇਹ ਜਥੇਬੰਦੀਆਂ ਬਿਜ਼ਨਸ ਦੇ ਤੌਰ ਤੇ ਬਣ ਜਾਂਦੀਆਂ, ਪਰ ਸਾਡੀ ਜਥੇਬੰਦੀ ਦੇ ਮਗਰ ਬੜੇ ਵੱਡੇ ਮਹਾਂਪੁਰਸ਼ਾਂ ਦਾ ਹੱਥ ਆ।
ਜੀ,
ਸੰਤ ਬਾਬਾ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ, ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇ ਵਾਲੇ, ਜਿਨ੍ਹਾਂ ਦੇ ਸਦਕਾ ਮੈਂ ਇਹ ਜਥੇਬੰਦੀ ਬਣਾਈ ਸੀ।
ਜੀ।
ਸਾਡੀ ਜਥੇਬੰਦੀ ਜਿੱਥੇ ਕਿਸਾਨੀ ਦਾ ਕੰਮ ਹੋਵੇ, ਮਜ਼ਦੂਰਾਂ ਦਾ ਕੰਮ ਹੋਵੇ, ਜਿੱਥੇ ਹਰ ਵਰਗ ਦਾ ਕੰਮ ਹੋਵੇ, ਹਰ ਖੇਤਰ ਦਾ ਕੰਮ ਹੋਵੇ, ਉੱਥੇ ਸਾਡੀ ਜਥੇਬੰਦੀ ਹਰੇਕ ਨਾਲ ਖੜਦੀ, ਮੋਢੇ ਨਾਲ ਮੋਢਾ ਲਾ ਕੇ, ਪਰ ਸੱਚਾਈ ਹੋਣੀ ਚਾਹੀਦੀ।
ਤਾਂ ਗੱਲ ਹੋਰ ਵੀ ਕਰਦੇ ਹਾਂ, ਜਿਵੇਂ ਸਰਕਾਰ ਦੇ ਵਿੱਚ ਕਈ ਕਿਸਾਨਾਂ ਨੇ ਬੜਾ ਯੋਗਦਾਨ ਪਾਇਆ ਸੀ ਵੀ ਨਵੀਂ ਸਰਕਾਰ ਹੋਵੇ, ਨਵਾਂ ਕੰਮ ਹੋਵੇ, ਨਵੀਂ ਕੰਮਕਾਰ ਦੀ ਜਿਹੜੀ ਸ਼ੁਰੂਆਤ ਹੋਵੇ। ਪਿਛਲੀਆਂ ਸਰਕਾਰਾਂ ਨੇ ਜਿਵੇਂ ਕੁਝ ਕੀਤਾ ਨਹੀਂ ਹਨਾ, ਧੱਕਾ ਕੀਤਾ। ਕੀ ਲੱਗਦਾ ਕਿ ਜਥੇਬੰਦੀਆਂ ਅੱਜ ਹੀ ਉਹਨਾਂ ਦਾ ਘਿਰਾਓ ਕਰਦਾ? ਕਦੇ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਨਹੀਂ ਜੀ, ਅਸੀਂ ਤਾਂ ਆਪ ਧਰਨਿਆਂ ਤੇ ਉੱਠੇ ਆ ਤੇ ਧਰਨਿਆਂ ਦੇ ਵਿੱਚ ਹੁਣ ਨਹੀਂ ਧਰਨੇ ਲੱਗਣਗੇ, ਤਾਂ ਫਿਰ ਉਹੀ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਧੱਕਾ ਹੋ ਰਿਹਾ।
ਦੇਖੋ, ਮੈਂ ਤੁਹਾਨੂੰ ਦੱਸਦਾ ਵੀ ਜਿਵੇਂ ਕਿ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅਸੀਂ ਐਮਐਲਏ ਵੀ ਬਣਾ ਦਿੰਦੇ ਸੀ, ਐਮਪੀ ਵੀ ਬਣਾ ਦਿੰਦੇ ਸੀ, ਔਰ ਅਸੀਂ ਸਮਝਦਾ ਵੀ ਅਸੀਂ ਰਾਜਨੀਤਿਕ ਪਾਰਟੀਆਂ ਦੇ ਭਾਗਾਂ ਦੇ ਵਿੱਚ ਵੰਡੇ ਹੋਏ ਸੀ। ਮੈਂ ਅਕਾਲੀ ਆ, ਮੈਂ ਕਾਂਗਰਸੀ ਆ, ਮੈਂ ਫਲਾਨਾ, ਮੈਂ ਚਲੀਨਾ। ਤੇ ਜਦੋਂ ਅਸੀਂ ਉਹਨਾਂ ਤੋਂ ਲੋਕੀ ਅੱਕ ਥੱਕ ਗਏ ਤੇ ਉਦੋਂ ਬਾਅਦ ਜਿਵੇਂ ਉਹ ਮੋਦੀ ਦੀ ਸਰਕਾਰ ਆਈ 13 ਦੇ ਵਿੱਚ, 14 ਚ ਬਣ ਗਈ, 13 ਤੱਕ ਅਸੀਂ ਬੜੀ ਵੱਡੀਆਂ ਐਜੀਟੇਸ਼ਨਾਂ ਲੜੀਆਂ ਜੰਤਰ ਮੰਤਰ ਤੇ। ਉਦੋਂ ਕਾਂਗਰਸ ਦੀ ਸਰਕਾਰ ਸੀ ਡਾਕਟਰ ਮਨਮੋਹਨ ਸਿੰਘ ਦੀ, ਵੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ ਤੇ ਕਿਸਾਨਾਂ ਦਾ ਜਿਹੜਾ ਕਰਜ਼ਾ ਉਹ ਖਤਮ ਕੀਤਾ ਜਾਵੇ।
ਤਾਂ ਸਰਕਾਰਾਂ ਨੇ ਲਾਰੇ ਬੜੇ ਲਾਏ ਸੀਗੇ।
ਸਰਕਾਰ ਉੱਥੇ ਜਦੋਂ ਭਾਜਪਾ ਸਰਕਾਰ ਆਈ, ਇਹੀ ਕਿਸਾਨਾਂ ਨੂੰ ਗੁੰਮਰਾਹ ਕਰਕੇ ਆਈ ਆ, ਝੂਠ ਦਾ ਪਲੰਦਾ ਬਣ ਕੇ ਆਈ ਆ ਵੀ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਅਸੀਂ ਕਿਸਾਨਾਂ ਦੇ ਜਿਹੜੇ ਕਰਜ਼ੇ ਮਾਫ ਕਰਾਂਗੇ। ਤੇ ਇਹ ਸਰਕਾਰ ਜਦੋਂ ਹੋਂਦ ਦੇ ਵਿੱਚ ਆਈ, ਇਹਨੇ ਕੀ ਕੀਤਾ ਸਾਡੇ ਨਾਲ? ਇਹਨੇ ਆਉਂਦਿਆਂ ਸਾਰ ਹੀ ਜਿਹੜਾ ਅੰਗਰੇਜ਼ਾਂ ਵਾਲਾ ਖਰੜਾ ਸੀ, 1826 ਦੇ ਵਿੱਚ ਈਸਟ ਕੰਪਨੀ ਜਿਹੜੀ ਆਈ, ਪਤਾ ਕਿਵੇਂ ਆਈ ਸੀ? ਰਾਜਾ ਦੌਲੋ ਸੀ। ਰਾਜਾ ਦੌਲੋ ਜਿਹੜਾ ਸ਼ਰਾਬ ਦਾ ਆਦੀ ਸੀ, ਅਫੀਮ ਦਾ ਆਦੀ ਸੀ, ਤੇ ਇਹਨਾਂ ਨੇ ਗਿਫਟ ਦੇ ਵਿੱਚ ਉਹ ਸ਼ਰਾਬ ਦਿੱਤੀ ਤੇ ਅਫੀਮ ਦਿੱਤੀ ਤੇ ਉਹ ਜਿਹੜੀ ਆਪਣੀ ਕੰਪਨੀ ਪਾਸ ਕਰਾ ਲਈ।
ਕਿਸਾਨਾਂ ਨੇ ਕਿਹਾ, ਕਿਸਾਨਾਂ ਨਾਲ ਕਈ ਵਾਅਦੇ ਕੀਤੇ ਸੀ ਸਰਕਾਰ ਨੇ, ਜਿਵੇਂ ਪੰਜਾਬ ਦੇ ਨਾਲ ਵੀ, ਕਿੱਦਾਂ ਦਾ ਦੇਖ ਰਹੇ ਹੋ ਵੀ ਕਿੰਨੇ ਕੁ ਵਾਅਦੇ? ਤੁਸੀਂ ਵੱਖ-ਵੱਖ ਪਿੰਡਾਂ 'ਚ ਜਾਂਦੇ ਰਹਿੰਦੇ ਹੋ।
ਕਿਸਾਨ ਬਦਲਾਅ ਚਾਹੁੰਦੇ ਸੀਗੇ, ਕਿਸਾਨਾਂ ਨੇ ਆਪ ਨੂੰ ਚੁਣਿਆ ਵੀ ਚਲੋ ਇਹਨਾਂ ਦੇ ਐਮਐਲਏ 92 ਬਣ ਗਏ, ਸੁੱਤੇ ਪਏ ਬਣ ਗਏ। ਕਿਸੇ ਨੇ ਇਹ ਨਹੀਂ ਵੇਖਿਆ ਬੰਦਾ ਵੀ ਉਹਦੀ ਬੈਕਗ੍ਰਾਉਂਡ ਕੀ ਆ, ਉਹ ਕੀ ਨਹੀਂ ਹੈ। ਅਗਲੇ ਆਪਾਂ ਇਹੀ ਵੇਖਿਆ ਵੀ ਭਗਵੰਤ ਮਾਨ ਦਾ ਯਾਰ ਆਪਾਂ ਮੁੱਖ ਮੰਤਰੀ ਚਾਹੀਦਾ। ਪਰ ਉਹ ਹੋਈ ਕਿਸਾਨਾਂ ਨਾਲ ਮਾੜੀ। ਜਿੱਤਿਆ ਹੋਇਆ ਮੋਰਚਾ ਸਾਡਾ ਜਿਹੜਾ ਸੀਗਾ 13 ਮਹੀਨਿਆਂ ਦਾ, ਉਹ ਤਹਿਸ ਨਹਿਸ ਕਰਕੇ ਜਿੱਥੇ ਜਿੱਡਾ ਸਾਡਾ ਨੁਕਸਾਨ ਹੋਇਆ ਕਿਸਾਨਾਂ ਦਾ, ਮਜ਼ਦੂਰਾਂ ਦਾ ਤੇ ਸਮਾਜ ਸੇਵੀ ਬੰਦਿਆਂ ਦਾ, ਜਿਨ੍ਹਾਂ ਨੇ ਸਾਨੂੰ ਤਨ ਧਨ ਤੇ ਮਨ ਨਾਲ ਲੜਾਈ ਲੜਨ ਲਈ ਸਾਨੂੰ ਰਸਦਾਂ ਦਿੱਤੀਆਂ, ਜਿਹੜਾ ਸਾਡਾ ਸਾਰਾ ਤਹਿਸ ਨਹਿਸ ਕਰਕੇ ਜੇ ਮੈਂ ਕਹਾਂ ਤੇ ਸਾਡਾ ਮੈਨੂੰ ਪਤਾ ਵੀ ਕਰੋੜਾਂ ਤੋਂ ਵੀ ਵੱਧ ਨੁਕਸਾਨ ਹੋ ਗਿਆ ਇਸ ਸਰਕਾਰ ਨੇ ਕੀਤਾ। ਜਿੱਥੇ ਪੁਲਿਸ ਨੇ ਸ਼ਰੇਆਮ ਖੜ ਕੇ ਗੁੰਡਾਗਰਦੀ ਕੀਤੀ, ਸਾਡਾ ਜਿਹੜਾ ਸਮਾਨ ਸੀ ਉਹ ਆਮ ਲੋਕ ਚੁੱਕ ਕੇ ਲੈ ਗਏ ਘਰਾਂ ਨੂੰ, ਸਾਡੇ ਸਿਲੰਡਰ ਲੈ ਗਏ, ਫਰਿੱਜਾਂ ਲੈ ਗਏ, ਕੂਲਰ ਲੈ ਗਏ, ਪੱਖੇ ਲੈ ਗਏ, ਬਿਸਤਰੇ ਲੈ ਗਏ। ਸਾਡਾ ਜਿਹੜਾ ਲੋਹੇ ਦੇ ਢਾਰੇ ਸੀਗੇ ਉਹ ਇਸ ਤਰ੍ਹਾਂ ਫਨਾਹ ਕੀਤੇ ਗਏ, ਸਾਨੂੰ ਦੱਸਿਆ ਵੀ ਨਹੀਂ ਗਿਆ। ਇੱਕ ਪਾਸੇ ਮੀਟਿੰਗ ਬੁਲਾ ਲਈ ਗਈ ਤੇ ਉਹਨਾਂ ਨੂੰ ਸਾਡੇ ਜਿਹੜੇ ਗਏ ਸੀਗੇ ਆਗੂ ਉਹਨਾਂ ਨੂੰ ਜੇਲ੍ਹ 'ਚ ਬੰਦ ਕਰਕੇ ਤੇ ਦੂਜੇ ਪਾਸੇ ਉਹਨਾਂ ਨੇ ਆਪਣਾ ਜਿਹੜਾ ਪ੍ਰਦਰਸ਼ਨ ਸ਼ੁਰੂ ਕਰਤਾ।
ਨਸ਼ੇ ਉੱਥੇ ਮੈਂ ਸਮਝਦਾ ਵੀ ਆਮ ਆਦਮੀ ਦਾ ਚਿਹਰਾ ਜਿਹੜਾ ਨੰਗਾ ਹੋ ਗਿਆ, ਵੀ ਇਹ ਵੀ ਜਿਹੜੀ ਕਾਰਪੋਰੇਟ ਘਰਾਣੇ ਦੀ ਸਰਕਾਰ ਆ ਤੇ ਮੁੱਖ ਮੰਤਰੀ ਮੋਦੀ ਦੀ ਸਰਕਾਰ ਹੀ ਸਮਝੀ ਅਸੀਂ। ਅਸੀਂ ਕੋਈ ਇਹਦਾ ਅੰਤਰ ਨਹੀਂ ਸਮਝਦੇ ਮੋਦੀ ਦਾ ਤੇ ਭਗਵੰਤ ਮਾਨ ਦਾ। ਮੈਂ ਸਮਝਦਾ ਸਾਨੂੰ ਕੋਈ ਅੰਤਰ ਨਹੀਂ ਲੱਗਦਾ, ਇਹ ਇੱਕ ਨੇ।
ਨਸ਼ੇ ਦੀ ਗੱਲ, ਸਰਕਾਰ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰਨਾ। ਕੀ ਲੱਗਦਾ ਕਿ ਜਿਹੜੇ ਪੁਲਿਸ ਨਾ ਲੋਕਾਂ ਦੇ ਘਰ ਢਾਹ ਰਹੀ ਹੈ ਨਸ਼ੇ ਨੂੰ ਲੈ ਕੇ, ਪਰ ਦੂਸਰੇ ਪਾਸੇ ਵੇਖੀਏ ਤਾਂ ਜਿਹੜੇ ਵੱਡੇ ਵੱਡੇ ਮਗਰਮੱਛ ਆ ਜਾਂ ਸਰਕਾਰਾਂ ਦੇ ਨੁਮਾਇੰਦੇ ਵਿੱਚ ਰਲੇ ਹੋਏ ਨੇ ਜਾਂ ਪੁਲਿਸ ਪ੍ਰਸ਼ਾਸਨ ਰਲੀ ਹੋਈ ਆ, ਤੁਸੀਂ ਵੇਖਦੇ ਹੋ ਵੱਖ-ਵੱਖ ਜਿਹੜੇ ਪੁਲਿਸ ਮੁਲਾਜ਼ਮ ਆ, ਕੋਈ ਚਿੱਟੇ ਦੇ ਵਿੱਚ ਫੜਿਆ ਗਿਆ, ਕੋਈ ਕਾਹੇ ਦੇ ਵਿੱਚ ਫੜਿਆ ਗਿਆ, ਕੀ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਹੁੰਦਾ?
ਦੇਖੋ ਜੀ, ਆ ਤੁਸੀਂ ਵੇਖ ਰਹੇ ਹੋ, ਇੱਕ ਤਾਂ ਕੁੜੀ ਜਿਹੜੀ ਉਹ ਚਿੱਟਾ ਵੇਚਦੀ ਫੜੀ ਗਈ ਸ਼ਰੇਆਮ ਥਾਰ ਵਾਲੀ। ਦੂਜੇ ਨੰਬਰ ਤੇ ਅੱਜ ਅੰਮ੍ਰਿਤਸਰੋਂ ਇਹਨਾਂ ਨੇ ਇੱਕ ਹੋਰ ਜਿਹੜਾ ਮਤਲਬ ਇੰਟੈਲੀਜੈਂਸੀ ਦਾ ਇੰਸਪੈਕਟਰ ਸੀ, ਉਹਦੇ ਕੋਲ ਕਿਲੋ ਹੀਰੋਇਨ ਫੜੀ ਆ। ਮੈਂ ਸਮਝਦਾ ਜਿਹੜਾ ਮੁੱਢ ਚੱਲਦਾ ਪੁਲਿਸ ਤੋਂ ਹੀ ਚੱਲਦਾ। ਜੇ ਪੁਲਿਸ ਸਾਨੂੰ ਕਹੂਗੀ ਵੀ ਫਲਾਨੇ ਆਗੂ ਨੂੰ ਆਹ ਮਣ ਸਿੱਟ ਦੋ, ਤੂੰ ਵੇਚ ਮੌਜ ਨਾਲ ਬੇਖੌਫ ਹੋ ਕੇ, ਉਹ ਗਾਂਹ ਬੰਦਿਆਂ ਨੂੰ ਘੱਲੂਗਾ, ਜਿਹਦੇ ਵਿੱਚ ਅਫਸਰ ਵੀ ਕਹਿਣਗੇ ਯਾਰ ਆਪਾਂ ਪਿੱਛੇ ਰਹਿ ਗਏ, ਆਪਾਂ ਵੀ ਪੈਸੇ ਬਣਾ ਲਈਏ, ਕਿਉਂਕਿ ਪਤਾ ਹੁੰਦਾ ਉਹਨਾਂ ਨੂੰ। ਮੈਂ ਸਮਝਦਾ ਜਿਹੜਾ ਇਹ ਕਿੱਤਾ ਸਾਰਾ ਇਹ ਪ੍ਰਸ਼ਾਸਨ ਦੇ ਨਾਲ ਰਲ ਕੇ ਚੱਲਦਾ, ਪ੍ਰਸ਼ਾਸਨ ਤੋਂ ਬਿਨਾਂ ਕਿੱਤਾ ਨਹੀਂ ਚੱਲਦਾ। ਪ੍ਰਸ਼ਾਸਨ ਸਾਡਾ ਉਹ ਜਿਹੜਾ ਸੰਘਰਸ਼ ਤਹਿਸ ਨਹਿਸ ਕਰ ਸਕਦਾ, ਕੀ ਇਹ ਫੜ ਨਹੀਂ ਸਕਦੇ ਨਸ਼ੇ ਵਾਲੇ ਬੰਦੇ ਸਾਰੇ? ਜਿਹੜੇ ਵੱਡੇ ਨਸ਼ੇ ਵਾਲੇ ਨੇ, ਉਹਨਾਂ ਉਹ ਆਪਦੀਆਂ ਕੋਠੀਆਂ 'ਚ ਮੌਜਾਂ ਕਰੀ ਜਾਂਦੇ ਨੇ, ਨਿੱਕੀਆਂ ਨਿੱਕੀਆਂ ਵਿਚਾਰਿਆਂ ਤੇ ਬੁਲਡੋਜ਼ਰ ਚਲਾਈ ਜਾ ਯਾਰ, ਥੋੜਾ ਥੋੜਾ ਵੇਚਦੇ। ਪਰ ਮੈਂ ਸਮਝਦਾ ਇੱਥੋਂ ਸਾਨੂੰ ਸੇਧ ਲੈਣਾ ਪਊਗੀ ਜਿਹੜੇ ਨਸ਼ਾ ਵੇਚਦੇ ਆ ਵੀ ਸਾਨੂੰ ਨਸ਼ਾ ਨਹੀਂ ਵੇਚਣਾ ਚਾਹੀਦਾ। ਨਸ਼ੇ ਨੇ ਸਾਡੀ ਕੌਮ ਦਾ ਬਹੁਤ ਮਾੜਾ ਹਾਲ ਕੀਤਾ, ਘਰਾਂ ਦੇ ਘਰ ਜਿਹੜੇ ਸਾਡੇ ਨਸ਼ੇ ਨੇ ਖਤਮ ਕੀਤੇ ਆ। ਇਹ ਹੋਇਆ ਕਿ ਨਹੀਂ? ਸਰਕਾਰਾਂ ਦੀ ਜਿਹੜੀ ਇਹਦੇ ਵਿੱਚ ਮਿਲੀ ਭੁਗਤ ਨਾਲ।
ਕੁਝ ਏਦਾਂ ਹੈ ਨਾ, ਤੁਸੀਂ ਕਈ ਵਾਰੀ ਵੇਖਿਆ ਹੋਣਾ ਵੀ ਜਿਹੜੇ ਪੱਤਰਕਾਰ ਨੇ, ਪੱਤਰਕਾਰਾਂ ਦੇ ਨਾਲ ਵੀ ਧੱਕਾ ਹੁੰਦਾ, ਪੱਤਰਕਾਰਾਂ ਦੇ ਪਰਚੇ ਵੀ ਹੁੰਦੇ ਨੇ। ਕੀ ਲੱਗਦਾ ਵੀ ਤੁਹਾਨੂੰ ਉਹ ਸਹੀ ਹੈ? ਕਈ ਪੱਤਰਕਾਰਾਂ ਦਾ ਨਾਮ ਬਦਨਾਮ ਕਰਦੇ ਆ, ਕਈ ਕੌਥੀ ਹੈਗੇ ਆ ਪੱਤਰਕਾਰ, ਪਰ ਕਈ ਪੱਤਰਕਾਰ ਜਿਹੜੇ ਕਿਸਾਨਾਂ ਦੀ ਆਵਾਜ਼, ਮਜ਼ਦੂਰਾਂ ਦੀ ਆਵਾਜ਼ ਜਾਂ ਪਿੰਡ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ ਉਹਦੀ ਆਵਾਜ਼ ਚੱਕਦੇ ਆ। ਤਾਂ ਗੱਲ ਕਰੀਏ, ਪਿੱਛੇ ਜੇ ਕਈ ਪੱਤਰਕਾਰਾਂ ਤੇ ਵੀ ਪਰਚੇ ਹੋਏ, ਪਰ ਹੁਣ ਇੱਕ ਸਾਡੇ ਹੋਰ ਪੱਤਰਕਾਰ ਭਾਈਚਾਰੇ ਤੇ ਫਿਰ ਪਰਚਾ ਹੋਇਆ, ਉਹ ਵੀ ਕਿਸਾਨ ਯੂਨੀਅਨ ਦਾ ਹੀ ਸੀਗਾ। ਤੁਸੀਂ ਨਾਂ ਸੁਣਿਆ ਹੋਣਾ ਦੀਪ। ਤਾਂ ਕੀ ਲੱਗਦਾ ਕਿ ਕਿਸਾਨ ਜਿਹੜੇ ਯੂਨੀਅਨ ਵਾਲੇ ਆ, ਜੇ ਪੱਤਰਕਾਰਾਂ ਤੇ ਹੀ ਪਰਚੇ ਕਰਾਉਣ ਲੱਗ ਪਏ, ਜਿਹੜੇ ਆਵਾਜ਼ ਉਠਾਉਂਦੇ ਯੂਨੀਅਨਾਂ ਨੂੰ ਉੱਪਰ ਤੱਕ, ਜਿਹੜੀ ਯੂਨੀਅਨ ਦੀ ਆਵਾਜ਼ ਆ ਉਹ ਉੱਪਰ ਤੱਕ ਪਹੁੰਚਾਉਂਦੇ ਆ, ਆਪਣਾ ਆਪ ਜਾਨ ਜੱਖਾਂ ਦੇ ਵਿੱਚ ਪਾ ਕੇ, ਕੀ ਲੱਗਦਾ ਵੀ ਤੁਹਾਨੂੰ ਇਹੋ ਜਿਹੀ ਯੂਨੀਅਨ ਵਾਲਿਆਂ ਦਾ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਨਾ ਜਿਵੇਂ ਸਾਡਾ ਜਿਹੜਾ ਪ੍ਰੈਸ ਦਾ ਚੌਥਾ ਥੰਮ੍ਹ, ਪ੍ਰੈਸ ਬਿਨਾਂ ਅਸੀਂ ਕੋਈ ਵੀ ਗਤੀਵਿਧੀ ਨਹੀਂ ਕਰ ਸਕਦੇ। ਸਰਕਾਰ ਭਾਵੇਂ ਆਪਦੇ ਨੈਟਵਰਕ ਬੰਦ ਕਰ ਦੇਵੇ, ਪਰ ਪ੍ਰੈਸ ਨੇ ਤਾਂ ਖਬਰ ਲਾਉਣੀ ਹੁੰਦੀ ਸਾਡੀ, ਤੇ ਪ੍ਰੈਸ ਦਾ ਯੋਗਦਾਨ ਵੀ ਬਹੁਤ ਆ। ਜੇ ਮੈਂ ਗੱਲ ਕਰਾਂ ਉਹ ਜਿਹੜੇ ਪਰਚੇ ਕਰਾਉਣ ਵਾਲੇ ਨੇ, ਮੈਂ ਸਮਝਦਾ ਉਹ ਘਟੀਆ ਕਿਸਮ ਦੇ ਮਨੁੱਖ ਨੇ, ਮੈਂ ਉਹਨਾਂ ਨੂੰ ਮਨੁੱਖ ਹੀ ਨਹੀਂ ਸਮਝੂਗਾ। ਜੇ ਕੋਈ ਹੱਲ ਆ ਤਾਂ ਬਹਿ ਕੇ ਹੋ ਸਕਦਾ, ਇਹ ਪਰਚੇ ਨਾਲ ਤਾਂ ਨਹੀਂ ਹੋ ਸਕਦਾ। ਜਿਵੇਂ ਸਾਡੀ ਉਹ ਗੁਰਪ੍ਰੀਤ ਲੜਕੀ ਆ ਜਿਹਤੇ ਪਰਚਾ ਹੋਇਆ ਮੁਕਤਸਰ ਜ਼ਿਲ੍ਹੇ ਦੀ ਤੇ ਅਸੀਂ ਫਰੀਦਕੋਟ ਨੂੰ, ਫਰੀਦਕੋਟ ਐਸਐਸਪੀ ਤੇ 11 ਤਰੀਕ ਨੂੰ ਘਿਰਾਓ ਕਰ ਰਹੇ ਆ ਪਰਚਾ ਰੱਦ ਕਰਾਉਣ ਲਈ, ਔਰ ਰੱਦ ਕਰਾ ਕੇ ਉਠਾਂਗੇ ਜਿੰਨ ਚਿਰ ਰੱਦ ਨਹੀਂ ਹੁੰਦਾ।
ਜੀ, ਪਰ ਪਰਚਾ ਕਰਾਉਂਦੇ ਕਿਉਂ ਆ?
ਉਹ ਦੇਖੋ ਜੀ, ਪਰਚਾ ਕਰਾਉਣ ਦਾ ਕੋਈ ਕਾਰਨ ਵੀ ਹੈ ਨਹੀਂ ਵੀ ਸਾਡੀ ਆਹ ਖਬਰ ਲਾਤੀ ਆਹ ਦਬਾਅ ਨਾਲ। ਮੈਂ ਸਮਝਦਾ ਵੀ ਪ੍ਰਸ਼ਾਸਨ ਦੀ ਵੀ ਇੱਥੇ ਬਹੁਤ ਵੱਡੀ ਢਿੱਲ ਆ। ਪ੍ਰਸ਼ਾਸਨ ਕਿਉਂ ਨਹੀਂ ਇਨਕੁਆਇਰੀ ਕੀਤੀ, ਕਿਉਂ ਨਹੀਂ ਅਫਸਰਾਂ ਦੀ ਸਿੱਟ ਬਣਾਈ ਵੀ ਉਹ ਦੇਖ ਕੇ ਕੀਤਾ ਜਾਵੇ ਵੀ ਕੌਣ ਇੱਥੇ ਗੁਨਾਹਗਾਰ ਆ। ਸਿੱਧੇ ਪਰਚੇ ਜਿਹੜੇ ਕਰਨੇ, ਮੈਂ ਸਮਝਦਾ ਇਹ ਬੜੇ ਗਲਤ ਨੇ, ਔਰ ਇਹਨਾਂ ਨੂੰ ਅਸੀਂ ਰੱਦ ਵੀ ਕਰਾਉਣ ਜਾਣਦੇ ਹਾਂ, ਰੱਦ ਵੀ ਕਰਾ ਕੇ ਰਹਾਂਗੇ।
ਗੱਲ ਕਿਸਾਨੀ ਦੀ ਆ, ਕਿਸਾਨਾਂ ਦੇ ਕਈ ਦੇਖੀਏ ਤਾਂ ਕਿਸਾਨਾਂ ਨੇ ਜਿਹੜੇ ਰਾਹ ਵਾਹੇ ਹੋਏ ਨੇ, ਜਦੋਂ ਆਪਾਂ ਪਿੰਡਾਂ ਨੂੰ ਜਾਈਦਾ ਜਾਂ ਸ਼ਹਿਰਾਂ ਨੂੰ ਜਾਈਦਾ ਤੇ ਪਾਸੋਂ ਜਿਹੜੇ ਕਿਸਾਨ ਆ ਉਹ ਵਾਹਣਾ ਆਪਣੀ ਜ਼ਮੀਨ ਵਧਾਉਣ ਦੀ ਖਾਤਰ ਨਾਲ ਨਾਲ ਜਮ੍ਹਾਂ ਕਰਦੇ, ਪਰ ਜਿਹੜੇ ਰਾਹ ਨੇ ਉਹ ਛੋਟੇ ਰਹਿ ਗਏ ਨੇ। ਤਾਂ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ? ਹੈ ਤਾਂ ਕਿਸਾਨ ਹੀ ਹੈ ਨਾ।
ਦੇਖੋ ਜੀ, ਅਸੀਂ ਹਰ ਸਾਲ ਰੌਲਾ ਪਾਉਂਦੇ ਆ ਪੰਚਾਇਤਾਂ ਨੂੰ ਵੀ, ਜਿਵੇਂ ਮੈਂ ਹੀ ਟਰੈਕਟਰ ਲੈ ਕੇ ਜਾਣਾ, ਤੂੰ ਵੀ ਟਰੈਕਟਰ ਲੈ ਕੇ ਜਾਣਾ, ਉੱਥੇ ਪਾਸ ਵੀ ਨਹੀਂ ਹੁੰਦੀ, ਖੜਨਾ ਪੈਂਦਾ ਵੀ ਆਪਾਂ ਜਿਹੜੇ ਰਾਹ ਆਪ ਭਰਾ ਮਿਲ ਕੇ ਚੌੜੇ ਕਰੀਏ ਔਰ ਇਹੋ ਜਿਹੇ ਰਾਹ ਬਣਾਈਏ ਵੀ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਪਰ ਕਈਆਂ ਲੋਕਾਂ ਦੀ ਸੋਚ ਇਹ ਹੁੰਦੀ ਆ, ਅੜੀਅਲ ਬੰਦੇ ਹੁੰਦੇ ਨੇ, ਪਤਾ ਨਹੀਂ ਵੀ ਦੋ ਸਿਆੜ ਨਾਲ ਸਾਡੀ ਕਣਕ ਝੋਨਾ ਵੱਧ ਨਿਕਲੂਗਾ। ਇਹ ਭੁਲੇਖਾ ਬਹੁਤ ਵੱਡਾ। ਮੈਂ ਇਸ ਮੰਚ ਤੋਂ, ਇਸ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਪੁਰਜੋਰ ਬੇਨਤੀ ਵੀ ਕਰੂੰਗਾ ਵੀ ਜਿਹੜਾ ਰਾਹ ਰਸਤਾ, ਇਹ ਤਾਂ ਯਾਰ ਇੱਕ ਪੁੰਨ ਦਾ ਕੰਮ ਆ, ਤੁਸੀਂ ਰਸਤੇ ਵਾਹੁਣੇ ਬੰਦ ਕਰ ਦਿਓ, ਰਸਤੇ ਸਮਾਂ ਦੀ ਆਪ ਮਿੱਟੀ ਪਾ ਕੇ ਭਰੋ, ਇਹ ਪੁੰਨ ਦਾ ਕੰਮ ਆ। ਰਸਤੇ ਸਾਨੂੰ ਛੱਡਣੇ ਚਾਹੀਦੇ ਨੇ, ਕਿਉਂਕਿ ਉਹਦੇ ਵਿੱਚ ਕਈ ਵਾਰ ਲੜਾਈ ਝਗੜਿਆਂ ਨੂੰ ਵੀ ਉਹ ਜਨਮ ਦਿੰਦੇ ਨੇ ਰਸਤੇ ਤੰਗ।
ਤਾਂ ਗੱਲ ਕਰੀਏ ਕਿਸਾਨੀ ਦੇ ਵਿੱਚ ਹੀ ਆ ਜਾਂਦੇ ਦਰਖਤ। ਹੁਣ ਕਈ ਕਿਸਾਨਾਂ ਨੇ ਤਾਂ ਦਰਖਤ ਵਾਹਤੇ ਆ, ਕਈਆਂ ਨੇ ਵੱਢਤੇ ਆ। ਤਾਂ ਸਰਕਾਰ ਕਹਿੰਦੀ, ਇੱਕ ਪਾਸੇ ਕਹਿੰਦੀ ਵੀ ਦਰਖਤ ਲਾਓ ਤੇ ਦੂਜੇ ਪਾਸੇ ਵੱਢੇ ਜਾਂਦੇ। ਇੱਕ ਪਾਸੇ ਸਰਕਾਰ ਨੇ ਵੀ ਬਹੁਤ ਜ਼ਿਆਦਾ ਜ਼ੁਲਮ ਕੀਤਾ ਵਾ ਜਿਹੜਾ ਦਰਖਤਾਂ ਨੂੰ ਵੱਢਣ ਦਾ। ਹੁਣ ਪਿੱਛੇ ਦੇਖ ਲਈਏ ਜੰਗਲ ਜਿਹੜੇ ਨੇ ਹਾਂ, ਮਹਾਰਾਸ਼ਟਰ ਦੇ ਵਿੱਚ ਜੰਗਲ ਵੀ ਖਤਮ ਕਰ ਰਹੇ ਨੇ।
ਮਹਾਰਾਸ਼ਟਰ।
ਕੀ ਲੱਗਦਾ ਵੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਹਾਰਾਸ਼ਟਰ ਦੀ ਜਦੋਂ ਵੇਖੀ ਦੀ ਨਾ ਉਹ ਪ੍ਰੈਸ ਦੇ ਵਿੱਚ, ਤੋਂ ਵੇਖੀ ਨਹੀਂ ਜਾਂਦੀ, ਕਿਉਂਕਿ ਉੱਥੇ ਇੰਨੇ ਜਾਨਵਰ ਸੀ ਜਿਹੜੇ ਵਧੀਆ ਵਧੀਆ, ਮੋਰ ਆ, ਹਿਰਨ ਆ, ਹਾਥੀ ਆ, ਵਿੱਚ ਉਹਦੇ ਹੋਰ ਜਾਨਵਰ ਆ, ਚੀਤੇ ਆ, ਉਹ ਸਾਰੇ ਵਿਚਾਰੇ ਪਾਣੀ ਖੁਣੋਂ ਮਰ ਰਹੇ ਨੇ ਤਰਾਸ ਤਰਾਸ, ਜਦੋਂ ਜੰਗਲ ਸਾਰਾ ਬੇਬਾਦ ਕਰੀ ਜਾਂਦੇ ਨੇ। ਸਾਨੂੰ ਜਿਹੜੇ ਜੰਗਲ ਉਹ ਰੱਖਣੇ ਚਾਹੀਦੇ ਆ, ਜਿਹੜੀ ਸਾਡੀ ਔਰ ਔਨ ਸਿਵਲਾਈਜੇਸ਼ਨ ਆ, ਪੁਰਾਣੀ ਸਭਿਅਤਾ, ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਨੇ ਬੜੇ ਪੁਰਾਣੇ ਦਰਖਤ ਲਾਏ ਹੋਏ ਸੀ ਥੱਲੇ ਪੈਣ ਨੂੰ ਗਰਮੀ ਤੋਂ, ਕਿਉਂਕਿ ਉਹਦੇ ਬਾਹਰ ਅਸੀਂ ਕੋਠੜੀਆਂ ਨਹੀਂ ਪਾਉਂਦੇ ਹੁੰਦੇ ਸੀ, ਨਾ ਉਦੋਂ ਮੋਟਰਾਂ ਸੀ। ਉਦੋਂ ਉਹ ਜਿਹੜੇ ਦਰਖਤ ਸੀ ਉਹਨਾਂ ਥੱਲੇ ਸਾਡੇ ਜਿਹੜੇ ਪਸ਼ੂ ਹਲ ਵਾਹੁੰਦੇ ਸੀ, ਸਾਡੇ ਜਿਹੜੇ ਸੀਰੀ ਸੀ, ਸਾਂਝੀ ਸੀ, ਸਾਰੇ ਅਸੀਂ ਆਪ ਮਿਲ ਕੇ ਪਰਿਵਾਰਾਂ ਦੇ ਪਰਿਵਾਰ ਉਹ ਦਰਖਤਾਂ ਥੱਲੇ ਬਹਿੰਦੇ ਸੀ ਝੁੰਡ ਬਣ ਕੇ। ਤੇ ਅੱਜ ਦਾ ਕਹਿਣਾ ਜਿਹੜਾ ਸਮਾਂ ਹੈਗਾ, ਕਿਉਂਕਿ ਸਮੇਂ ਦੀ ਰਫ਼ਤਾਰ ਬੜੀ ਤੇਜ਼ ਆ, ਸਾਨੂੰ ਤਾਂ ਆ ਜਿਹੜੇ ਆਟੋਮੈਟਿਕ ਚੱਲ ਪਏ ਮੋਟਰਾਂ ਤੇ, ਇਹਨਾਂ ਨੇ ਵਿਹਲੇ ਕਰਤਾ, ਉਹ ਜਾਂਦਾ ਹੀ ਕਿਸਾਨ। ਸਾਡੀ ਬਦਕਿਸਮਤੀ ਆ, ਸਾਡੀ ਜਿਹੜੀ ਖੇਤੀ ਆ, ਜੇ ਅਸੀਂ 24 ਘੰਟੇ ਪਹਿਰਾ ਦੇਵਾਂਗੇ ਤਾਂ ਸਾਡੀ ਤਾਂ ਉੱਥੇ ਮਤਲਬ ਖੇਤੀ ਹੁੰਦੀ ਆ। ਜੇਕਰ ਖੇਤੀ ਦੇ ਵਿੱਚ ਅਸੀਂ ਨਹੀਂ ਨਾ ਜਾਂਦੇ ਤੇ ਖੇਤੀ ਸਾਡੀ ਨਹੀਂ ਹੁੰਦੀ।
ਤਾਂ ਲੋਕ ਕਹਿੰਦੇ ਨੇ, ਜਿਵੇਂ ਹੁਣ ਲੋਕ ਵੀ ਕਹਿੰਦੇ ਨੇ ਵੀ ਕਿਸਾਨ ਜਿਹੜੇ ਜਥੇਬੰਦੀਆਂ ਨੇ ਉਹਨਾਂ ਤੋਂ ਭਰੋਸਾ ਜਿਹਾ ਉੱਠ ਗਿਆ, ਤੇ ਦੂਸਰੇ ਪਾਸੇ ਭਗਵੰਤ ਮਾਨ ਵੀ ਕਹਿੰਦਾ ਵੀ ਕਿਸਾਨ ਜਥੇਬੰਦੀ ਆ, ਕਿਤੇ ਕਿਸੇ ਦੇ ਪ੍ਰੋਗਰਾਮ ਹੁੰਦਾ ਵਾ, ਕਿਸੇ ਦੇ ਨਹੁੰ ਸੱਸ ਦਾ ਰਿਸ਼ਤਾ ਹੁੰਦਾ ਵਾ, ਉਹਦੇ ਚ ਲੱਤ ਅੜਾ ਦਿੰਦੇ ਆ, ਦੁਕਾਨਾਂ ਵਾਲਿਆਂ ਚ ਲੱਤ ਅੜਾ ਦਿੰਦੇ ਆ, ਕਾਹੇ ਚ ਲੱਤ ਅੜਾ ਦਿੰਦੇ ਆ। ਪਰ ਇੱਥੇ ਇੱਕ ਇਹ ਵੀ ਸਵਾਲ ਬਣਦਾ ਹੈ ਵੀ ਜਥੇਬੰਦੀਆਂ ਕਿਉਂ ਚੁੱਪ ਨੇ? ਕਿਉਂ? ਹੁਣ ਦੇਖੋ, ਜੇ ਗੱਲ ਕਰੀਏ ਆਪਾਂ ਪ੍ਰਾਈਵੇਟ ਸਕੂਲਾਂ ਦੀ, ਪ੍ਰਾਈਵੇਟ ਸਕੂਲਾਂ ਨੇ ਕਿੰਨੀ ਲੁੱਟ ਮਚਾਈ ਆ, ਕਿਤਾਬਾਂ ਜਿਹੜੀਆਂ ਉਹ ਮਹਿੰਗੀਆਂ ਮਹਿੰਗੀਆਂ ਨੇ, ਠੀਕ ਹੈ, ਤਾਂ ਆਮ ਬੰਦਾ ਕੀ ਕਰੂਗਾ? ਤਾਂ ਕਿਉਂ ਨਹੀਂ ਬੋਲਦੀਆਂ ਜਥੇਬੰਦੀਆਂ ਇਸ ਮੁੱਦੇ ਤੇ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਆ ਜਿਹੜੇ ਇਹਨਾਂ ਨੇ ਲੁੱਟ ਮਚਾਈ, ਇਹਦੇ ਵਿੱਚ ਕਿਉਂ ਚੁੱਪ ਕਰ ਕੀਤੀਆਂ ਨੇ?
ਦੇਖੋ ਜੀ, ਸਾਡੇ ਨਗਰ ਦੇ ਵਿੱਚ ਮਹਾਪੁਰਸ਼ਾਂ ਨੇ ਬਣਾਇਆ, ਸੰਤ ਬਾਬਾ ਫਤਿਹ ਸਿੰਘ ਜੀ ਨੇ, ਸਵਰਗਵਾਸੀ ਹੋ ਗਏ ਨੇ, ਸੱਚਖੰਡ ਪਧਾਰ ਗਏ ਨੇ। ਉਹਨਾਂ ਇੱਕ ਬੜਾ ਵੱਡਾ ਸਕੂਲ ਬਣਾਏ ਨੇ, ਕੁੜੀਆਂ ਵਾਸਤੇ ਬਣਾਇਆ, ਮੁੰਡਿਆਂ ਵਾਸਤੇ ਬਣਾਇਆ, ਖੋਸਾ ਪਾਂਡੂ ਵੀ ਬਣਾਇਆ, ਔਰ ਸਾਡੇ ਪਿੰਡ ਮਤਲਬ ਹੈਲਥ ਸਿਸਟਮ ਉਹ ਵੀ ਬਣਾਇਆ। ਜੇ ਮੈਂ ਗੱਲ ਕਰਾਂ ਸਰਕਾਰਾਂ ਦੀ, ਸਰਕਾਰ ਨੇ ਹਲੇ ਤਾਈਂ ਸਾਡੇ ਪਿੰਡ ਕੋਈ ਸਰਕਾਰੀ ਇਮਾਰਤ ਬਣਾਈ ਨਹੀਂ ਸਕੂਲ ਵਾਸਤੇ।
ਤੁਹਾਡੇ ਆਪਦੇ?
ਆਪਦੇ ਪਿੰਡ ਸਾਰੀ ਬਿਲਡਿੰਗ ਤੁਸੀਂ ਦੇਖੋ ਜਾ ਕੇ, ਮਹਾਪੁਰਸ਼ਾਂ ਦੀ ਬਣਾਈ, ਉਹ ਲੋਕਾਂ ਨੇ ਬਣਾਈ ਨਾਲ ਸਹਿਯੋਗ ਦੇ ਕੇ, ਪੈਸੇ ਮਹਾਪੁਰਸ਼ਾਂ ਨੇ ਲਾਏ ਨੇ, 10-10 ਰੁਪਏ ਜਿਹੜੇ ਲੋਕੀ ਮੱਥਾ ਟੇਕਦੇ ਸੀ।
ਤੁਸੀਂ
ਅੱਜ ਐਡੀ ਵੱਡੀ ਬਿਲਡਿੰਗ ਆ ਜਿਹੜੀ ਕਰੋੜਾਂ 'ਚ ਨਹੀਂ ਬਣਦੀ, ਇੱਕ ਸਰਕਾਰ ਨੇ ਇੱਕ ਪੈਸਾ ਨਹੀਂ ਲਾਇਆ।
ਮੇਰਾ ਸਵਾਲ ਇਹ ਸੀਗਾ,
ਉਹ ਸਾਰਾ 12 ਤੱਕ ਸਕੂਲ ਆ, 12 ਤੱਕ ਹੀ ਸਕੂਲ ਕੁੜੀਆਂ ਦਾ ਖੋਸੇ ਕੋਟਲੇ, ਉਹ ਵੀ ਬਾਬਿਆਂ ਨੇ ਬਣਾਇਆ। ਖੋਸਾ ਪਾਂਡੋ ਜਾ ਕੇ ਤੁਸੀਂ ਪੁੱਛ ਲਓ ਵੀ ਸਕੂਲ ਕਿਹਨੇ ਬਣਾਇਆ, ਮਹਾਪੁਰਸ਼ਾਂ ਨੇ ਬਣਾਇਆ। ਸਰਕਾਰਾਂ ਤਾਂ ਇਸ ਵਿਸ਼ੇ ਤੇ ਮੈਂ ਤੁਹਾਨੂੰ ਦੱਸੀ ਜਾਂਦਾ ਵੀ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਲੋਕੀ ਜਾਗੇ ਨਹੀਂ। ਅਸੀਂ ਐਮਐਲਏ ਬਣਾ ਦਿੰਦੇ, ਐਮਪੀ ਬਣਾ ਦਿੰਦੇ, ਉਹ ਤਾਂ ਊਂ ਹੀ ਤੁਰੇ ਫਿਰਦੇ ਬਸ ਹਵਾ 'ਚ ਹੀ, ਉਹਨਾਂ ਦਾ ਧਿਆਨ ਹੀ ਨਹੀਂ।
ਪਰ
ਵੀ ਅਸੀਂ ਸਕੂਲਾਂ ਵੱਲ ਧਿਆਨ ਦਈਏ, ਅਸੀਂ ਹਸਪਤਾਲਾਂ ਵੱਲ ਧਿਆਨ ਦਈਏ, ਅਸੀਂ ਇੱਥੇ ਡਾਕਟਰ ਦੇਖੀਏ, ਅਸੀਂ ਲੋਕਾਂ ਨੂੰ ਸੁਵਿਧਾਵਾਂ ਜਿਹੜੀਆਂ ਪੂਰੀਆਂ ਕਰ ਸਕੀਏ। ਉਹਨਾਂ ਦਾ ਲੜਾਈ ਝਗੜੇ ਤੇ ਧਿਆਨ ਆ ਯਾਰ ਸਾਰਿਆਂ ਦਾ।
ਪਰ ਮੈਂ ਇਹ ਕਹਿਣਾ ਵੀ ਜਥੇਬੰਦੀਆਂ ਕਿਉਂ ਚੁੱਪ ਨੇ?
ਓਏ ਅਸੀਂ ਬਾਈ ਅਸੀਂ ਬੜਾ ਰੌਲਾ ਪਾਉਂਦੇ ਆ।
ਕਿਸਾਨ ਯੂਨੀਅਨਾਂ ਕਿਉਂ ਚੁੱਪ ਨੇ? ਵੀ ਮੇਰਾ ਮਤਲਬ ਕਹਿਣ ਦਾ ਸੀ ਵੀ ਕਿਤਾਬਾਂ ਇੰਨੀਆਂ ਮਹਿੰਗੀਆਂ ਨੇ, ਹੈ ਤਾਂ ਕਿਸਾਨਾਂ ਦੇ ਪੜ੍ਹਦੇ, ਮਜ਼ਦੂਰਾਂ ਦੇ ਘੱਟ ਪੜ੍ਹਦੇ ਨੇ, ਉਹ ਤਾਂ ਵਿਚਾਰੇ ਸਰਕਾਰੀ ਸਕੂਲਾਂ 'ਚ ਜਾਂਦੇ ਨੇ, ਪਰ ਜਥੇਬੰਦੀਆਂ ਕਿਉਂ ਚੁੱਪ ਨੇ?
ਦੇਖੋ, ਜਿਹੜੇ ਪ੍ਰਾਈਵੇਟ ਸਕੂਲ ਆ ਨਾ, ਉਹਨਾਂ ਦਾ ਕੰਟੈਕਟ ਕੀਤਾ ਹੋਇਆ ਦੋ ਤਿੰਨ ਦੁਕਾਨਾਂ ਤੇ, ਉਹਨਾਂ ਦਾ ਨਾਂ ਦੇ ਦਿੰਦੇ ਨੇ ਵੀ ਉੱਥੋਂ ਕਿਤਾਬਾਂ ਮਿਲਣਗੀਆਂ, ਉੱਥੇ ਲਾਈਨਾਂ ਲੱਗੀਆਂ। ਉਹ ਕਹਿੰਦੇ 4800 ਰੁਪਈਆ, ਉਹ ਕਹਿੰਦੇ 5600 ਰੁਪਈਆ। ਉਹਨਾਂ ਨੂੰ ਕਹਿ ਨਹੀਂ ਸਕਦੇ ਅਸੀਂ ਵੀ ਇਹ 5600 ਬਣਿਆ ਕਾਹਦਾ, 4800 ਬਣਿਆ ਕਾਹਦਾ। ਆਪਦੇ ਰੇਟ ਨੇ ਉਹਨਾਂ ਦੇ। ਪ੍ਰਾਈਵੇਟ ਸਕੂਲਾਂ ਦੇ ਦੋ ਤਿੰਨ ਸਕੂਲਾਂ ਤੋਂ ਕਿਤਾਬਾਂ ਲਾਈਆਂ, ਉੱਥੋਂ ਲਈ ਜਾਂਦੇ ਲੋਕੀ। ਪਰ ਸਾਡਾ ਜਿਹੜਾ ਮੁਲਕ ਆ ਨਾ, ਇਹ ਅੰਧ ਵਿਸ਼ਵਾਸ ਦੇ ਪੈ ਰਿਹਾ। ਹੁਣ ਸਾਡੇ ਐਡੇ ਵੱਡੇ ਸਰਕਾਰੀ ਸਕੂਲ ਬਣਾਏ ਪਏ ਮਹਾਂਪੁਰਸ਼ਾਂ ਦੇ, ਉੱਥੇ ਦਾਖਲ ਨਹੀਂ ਕਰਾਉਂਦੇ।
ਤੇ 3-3 ਘੰਟੇ ਜਿਹੜੇ ਵੇਸਟ ਸਾਡੇ ਬੱਸਾਂ 'ਚ ਜਾਂਦੇ ਨੇ ਬੱਚਿਆਂ ਦੇ।
ਪਰ ਉੱਥੇ ਤੁਸੀਂ ਕਿਉਂ ਨਹੀਂ ਧਰਨਾ ਲਾਉਂਦੇ?
ਓਏ ਅਸੀਂ ਤਾਂ ਬਾਈ ਬਥੇਰਾ ਕਹਿੰਦੇ ਪੈਣੇ ਸਟੇਜਾਂ ਤੇ ਬੋਲਦੇ ਆ ਵੀ ਜਿਹੜਾ ਵਿੱਦਿਆ ਇੱਕ ਪਹਿਲਾ ਕਦਮ ਆ ਬੱਚਿਆਂ ਦਾ ਵਿੱਦਿਆ, ਜੇ ਇਹੀ ਕਦਮ ਸਾਡਾ ਪਿੱਛੇ ਉੱਠ ਗਿਆ ਤੇ ਸਾਡਾ ਸਾਰਾ ਮਲੀਆ ਮੇਟ ਹੋ ਜੂ ਕੌਮ ਦਾ।
ਸਕੂਲ ਜਿਵੇਂ ਇੰਨੀਆਂ ਕਿਤਾਬਾਂ ਮਹਿੰਗੀਆਂ।
ਵੀ ਅਸੀਂ ਇਹਨੇ ਕਦਮ ਸਾਡਾ ਵੱਧਦਾ ਜਾਵੇ, ਲੋਕੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਲੈਣ ਤੇ ਸਰਕਾਰੀ ਸਕੂਲਾਂ 'ਚ ਬੜੇ ਵਧੀਆ ਅਧਿਆਪਕ ਨੇ, ਸਾਡੇ ਬੜੇ ਵਧੀਆ ਅਧਿਆਪਕ ਨੇ ਖੋਸਾ ਜੀ, ਇੰਨੀ ਪੜ੍ਹਾਈ ਆ, ਮਹਾਂਪੁਰਸ਼ ਵੀ ਨਿਗਾਹ ਰੱਖਦੇ ਨੇ, ਸੰਤ ਬਾਬਾ ਗਿਆਨੀ ਗੁਰਮੀਤ ਸਿੰਘ, ਜਿਹੜੇ ਇਹ ਸਾਰੇ ਸਕੂਲਾਂ ਦਾ ਦੇਖ ਰੇਖ ਚਲਾਉਂਦੇ ਨੇ ਵੀ ਕਿੱਥੇ ਕੋਈ ਬੋਰਡ ਤਾਂ ਨਹੀਂ ਖਰਾਬ, ਕਿੱਥੇ ਕੋਈ ਪਾਣੀ ਵਾਲੀ ਟੈਂਕੀ ਤਾਂ ਨਹੀਂ ਖਰਾਬ, ਤੇ ਉਹ ਸਕੂਲਾਂ ਦਾ ਪਤਾ ਨਹੀਂ ਮਹਾਂਪੁਰਸ਼ ਹੀ ਚਲਾਈ ਜਾਂਦੇ ਨੇ।
ਗਰਮੀ ਆ ਗਈ ਅੱਗੇ, ਦਰਖਤ ਬਹੁਤ ਕੱਟੇ ਗਏ।
ਹਾਂ,
ਕੀ ਇੱਕ ਜਿਹੜੇ ਪੰਛੀ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਪੰਛੀਆਂ ਵਾਸਤੇ? ਜਿਹੜਾ ਪਾਣੀ ਅੱਗੇ ਲੋਕ ਰੱਖਦੇ ਹੁੰਦੇ ਸੀਗੇ ਜਾਂ ਚਲੇ ਭਰ ਕੇ ਰੱਖ ਦਿੰਦੇ ਸੀਗੇ, ਪਾਣੀ ਪੀ ਲੈਂਦਾ ਸੀ ਕੋਈ, ਉਹ ਖਤਮ ਹੁੰਦੇ ਜਾ ਰਹੇ, ਕੀ ਕਹਿਣਾ?
ਦੇਖੋ ਜੀ, ਅੱਗੇ ਨਾਲੋਂ ਤਾਂ ਵੈਸੇ ਹੁਣ ਦਰਖਤ ਬਹੁਤ ਵੱਧ ਗਏ ਨੇ, ਕਿਉਂਕਿ ਜੇ ਮੇਰੇ ਖੇਤ ਜਾ ਕੇ ਦੇਖੋ ਨਾ ਤੁਸੀਂ, ਮੇਰੇ ਖੇਤ ਤੁਸੀਂ ਦੇਖੋਗੇ ਜਾ ਕੇ, ਮੇਰੇ ਖੇਤ 50 ਦਰਖਤ ਵੱਡੇ ਲੱਗੇ ਹੋਏ ਨੇ, ਟਾਹਲੀਆਂ, ਬਰਕੈਣਾ, ਤੂਤ, ਕੋਈ ਨਹੀਂ ਪੱਟਿਆ ਮੈਂ, ਸਾਰੇ ਲੱਗੇ ਨੇ। ਤੇ ਮੈਂ ਉਹ ਪੱਟਦਾ ਵੀ ਨਹੀਂ, ਨਾਲ ਤਾਂ ਸੋਹਣੇ ਲੱਗਦੇ ਨੇ, ਨਾਲੇ ਪੰਛੀ ਬਹਿੰਦੇ ਨੇ, ਨਾਲੇ ਅਸੀਂ ਛਾਵੇਂ ਬਹਿੰਦੇ ਆ। ਤੇ ਇਸ ਕਰਕੇ ਸਾਡੇ ਨਗਰ ਦੇ ਵਿੱਚ ਮਹਾਂਪੁਰਸ਼ਾਂ ਦਾ ਹੱਥ ਆ, ਸਾਡੇ ਇੱਥੇ ਦਰਖਤ ਮਹਾਂਪੁਰਸ਼ਾਂ ਨੇ ਬਹੁਤ ਲਵਾਏ ਆ, ਨਰਸਰੀ ਬਣਾਈ ਹੋਈ ਆ, ਫੁੱਲਾਂ ਵਾਲੇ, ਫਲਾਂ ਵਾਲੇ, ਦੂਜੇ ਦਰਖਤ ਸਾਰੇ ਉਹ ਵੱਢਦੇ ਨੇ।
ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਪਾਣੀ ਲੋਕ ਖਰਾਬ ਕਰ ਰਹੇ ਨੇ?
ਦੇਖੋ ਜਿੱਥੇ ਤਾਂ ਹੁਣ ਜਿਵੇਂ
ਤੇ ਕਈ ਯੂਨੀਅਨਾਂ ਦੇ ਜਿਹੜੇ ਪ੍ਰਧਾਨ ਨੇ, ਕਈ ਭਲਾ ਦੇ ਪੰਜਾਬ ਪ੍ਰਧਾਨ ਹੋ, ਭਲਾ ਜ਼ਿਲ੍ਹਾ ਪ੍ਰਧਾਨ ਹੋਣ, ਉਹਨਾਂ ਦੇ ਵੱਡੇ ਵੱਡੇ ਸੈਲਰ ਲੱਗੇ ਨੇ, ਸੈਲਰਾਂ ਦੇ ਵਿੱਚ ਵੀ ਪਾਣੀ ਤਾਂ ਖਰਾਬ ਹੁੰਦਾ, ਉਹ ਵੀ ਧਰਤੀ ਦੇ, ਉਦੋਂ ਕਿਉਂ ਨਹੀਂ ਯੂਨੀਅਨਾਂ ਬੋਲਦੀਆਂ ਵੀ ਯੂਨੀਅਨਾਂ ਦੇ ਆਪ ਆ ਜਿਹੜੇ ਉਹ ਵੀ ਪਾਣੀ ਖਰਾਬ ਕਰ ਰਹੇ?
ਹਾਂ ਪਾਣੀ ਖਰਾਬ ਹੁੰਦਾ। ਦੇਖੋ ਜੀ, ਦੇਖੋ ਤੁਹਾਨੂੰ ਮੈਂ ਦੱਸਾਂ ਗੱਲ, ਇਹ ਜਿਹੜਾ ਪਾਣੀ ਸਾਡਾ ਪੋਲੂਟ ਹੋ ਰਿਹਾ ਨਾ, ਜ਼ਿਆਦਾਤਰ ਤਾਂ ਲੁਧਿਆਣੇ ਦੇ ਵਿੱਚ ਸਰਕਾਰ ਦੀ ਕੋਈ ਬੰਦਿਸ਼ ਹੀ ਹੈ। ਬੁੱਢੇ ਨਾਲੇ ਦਾ ਪਾਣੀ ਅੱਜ ਤੁਸੀਂ ਦੇਖੋ, ਉਹ ਜਾ ਕੇ ਦਰਿਆ 'ਚ ਪੈਂਦਾ, ਉਹੀ ਦਰਿਆ ਦਾ ਪਾਣੀ ਸਾਡਾ ਫਾਜ਼ਿਲਕਾ, ਅਬੋਹਰ, ਮੁਕਤਸਰ ਜ਼ਿਲ੍ਹਿਆਂ ਨੂੰ ਜਾਂਦਾ। ਜਿਹੜਾ ਅੱਜ ਅਬੋਹਰ ਇੱਕ ਕਿੰਨੂ ਦੀ ਹੱਬ ਸੀ, ਉਹ ਹੱਬ ਖਤਮ ਹੋ ਗਈ। ਕਿੰਨੂ ਦੇ ਬੂਟੇ ਜਾ ਕੇ ਦੇਖੋ ਤੁਸੀਂ, ਅੱਧੇ ਖਤਮ ਹੋ ਗਏ ਨੇ ਇਸ ਗੰਦੇ ਪਾਣੀ ਨਾਲ। ਜੇਕਰ ਸਰਕਾਰ ਨੇ ਕੋਈ ਧਿਆਨ ਨਾ ਦਿੱਤਾ ਪਾਣੀਆਂ ਤੇ, ਤੇ ਹੋ ਸਕਦਾ ਜਿਹੜਾ ਕਿੰਨੂ ਦਾ ਸਾਰਾ ਮਲੀਆ ਮੇਟ ਹੋ ਜੇ, ਉਹ ਕਿੰਨੂ ਆਪਾਂ ਨੂੰ 200 ਰੁਪਏ ਕਿਲੋ ਵੀ ਨਹੀਂ ਮਿਲਣਾ, ਬਾਹਰੋਂ ਮੰਗਵਾਉਣਾ ਪਊ।
ਠੀਕ ਹੈ
ਇਸ ਕਰਕੇ ਜੇ ਮੈਂ ਤੁਹਾਨੂੰ ਨਾਲ ਇੱਕ ਹੋਰ ਉਦਾਹਰਨ ਦਿੰਦਾ, ਸਿੰਧ ਦੀ ਘਾਟੀ ਤੋਂ ਸਦਾ ਬਹਾਰ ਨਦੀਆਂ ਜਿਹੜੀਆਂ 365 ਦਿਨ ਚੱਲਦੀਆਂ ਔਰ ਪੰਜਾਂ ਦਰਿਆਵਾਂ ਦੇ ਵਿੱਚ ਉਹ ਆ ਕੇ ਪੈਂਦੀਆਂ, ਪਰ ਸਰਕਾਰ ਪਾਣੀ ਸਾਂਭ ਹੀ ਨਹੀਂ ਰਹੀ।
ਜੀ।
ਪਾਣੀ ਦੇ ਨਾਂ ਤੇ ਅਰਬਾਂ ਖਰਬਾਂ ਰੁਪਈਆ ਜਿਹੜੇ ਉਹ ਦੂਜੇ ਮਗਰਮੱਛ ਹੀ ਖਾ ਜਾਂਦੇ ਨੇ। ਸਾਡਾ ਪਾਣੀ ਇੰਨਾ ਵੇਸਟ ਜਾਂਦਾ, ਜੇ ਸਾਡਾ ਪਾਣੀ ਰੀਚਾਰਜ ਕੀਤਾ ਹੋਵੇ, ਸਾਂਭਿਆ ਹੋਵੇ, ਸਾਨੂੰ ਤਾਂ ਪਾਣੀ ਦੀ ਦਿੱਕਤ ਨਹੀਂ ਆਉਂਦੀ।
ਹਾਂ ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ।
ਬਹੁਤ ਬਹੁਤ ਧੰਨਵਾਦ ਤੁਹਾਡੇ ਪ੍ਰੈਸ ਵਾਲੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸੁਖਜਿੰਦਰ ਸਿੰਘ ਜੀ ਖੋਸਾ। ਕਿੱਦਾਂ ਦਾ ਪ੍ਰੋਗਰਾਮ ਲੱਗਿਆ ਤੁਹਾਨੂੰ? ਅੱਗੇ ਹੋਰ ਮਹਾਨ ਸ਼ਖਸੀਅਤ ਨਾਲ ਛੇਤੀ ਮਿਲਾਵਾਂਗੇ। ਮੈਨੂੰ ਦਿਓ ਇਜਾਜ਼ਤ। ਤੀਰ ਸਿੰਘ ਸਨੇਕ, ਕੈਮਰਾਮੈਨ ਸਰਦਾਰ ਜੀ ਨਾਲ। ਸਤਿ ਸ਼੍ਰੀ ਅਕਾਲ।